ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਈ ਸਾਡੇ ਹੇਠਾਂ ਦਿੱਤੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਅਸੀਂ ਐਡ ਲਗਾਉਣ ਦੀ ਫੀਸ ਸਿਰਫ ਇੱਕ ਵਾਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਅਸੀਂ ਉਸ ਐਡ ਨੂੰ ਦੁਬਾਰਾ ਰਿਪੀਟ ਕਰਕੇ ਵਾਰ-ਵਾਰ ਲਗਾਉਂਦੇ ਹਾਂ। ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਰਿਸ਼ਤੇ ਦੀਆਂ ਵੀਡੀਓ ਲੈ ਕੇ ਆ ਸਕੀਏ। ਤੇ ਸਾਡੇ ਚੈਨਲ ਤੇ ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਲਗਾਉਂਦੇ ਹਾਂ। ਤੇ ਅੱਜ ਦੇ ਕੁਝ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ, ਜੱਟ ਸਿੱਖ ਬੁਆਏ, ਗੋਤ ਭੰਗੂ, date of birth 1997, height 6 foot 1 inch, city Moga, study BSc nursing, Netflix RN, Canada PR ਨੇ ਜੀ ਇਹ। ਆਲ ਫੈਮਿਲੀ ਕੈਨੇਡਾ ਇਹਨਾਂ ਦੀ। ਵਨ ਸਿਸਟਰ ਮੈਰਿਡ ਨੇ, ਵਨ ਸਿਸਟਰ ਕੈਨੇਡਾ ਸਿਟੀਜ਼ਨ ਨੇ। ਜ਼ਮੀਨ 7 ਕਿੱਲੇ ਇਹਨਾਂ ਕੋਲ। ਨੀਡ ਇਹਨਾਂ ਨੂੰ RN, RPN medical girl in Canada ਵਿੱਚ ਚਾਹੀਦੀ ਹੈ ਜੀ। ਲੜਕੀ ਦਾ ਕੱਦ 5 ਫੁੱਟ 7 ਤੱਕ ਚਾਹੀਦਾ ਇਹਨਾਂ ਨੂੰ। ਤੇ ਨੈਟਫਲਿਕਸ ਅਪਲਾਈ ਇਹਨਾਂ ਨੇ ਨਿਊਯਾਰਕ, USA ਤੋਂ ਕਰਨਾ ਜੀ। ਮੋਬਾਈਲ ਇਹਨਾਂ ਦਾ ਥੱਲੇ ਦਿੱਤਾ ਗਿਆ ਜੀ। WhatsApp ਤੇ ਆ WhatsApp ਕਾਲ ਆ ਜੀ, ਜੋ ਇਹਨਾਂ ਦੀ ਇੰਡੀਅਨ ਟਾਈਮਿੰਗ ਆ ਇਹਨਾਂ ਦੀ। ਤੇ ਤੁਸੀਂ ਇਹਨਾਂ ਨਾਲ ਹੋਰ ਵਧੇਰੇ ਜਾਣਕਾਰੀ ਲਈ ਇਹਨਾਂ ਦੇ ਨੰਬਰਾਂ ਨਾਲ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਜਨਮ 1/1/1992, ਪਿੰਡ ਸਹਾਰਨਾ, ਜ਼ਿਲ੍ਹਾ ਮਾਨਸਾ, ਕੱਦ 5 ਫੁੱਟ 4 ਇੰਚ, ਗੋਤ ਸਰਾਂ, ਇੱਕ ਭਰਾ, ਦੋ ਭੈਣਾਂ ਮੈਰਿਡ ਨੇ ਜੀ। ਜ਼ਮੀਨ 5 ਕਿੱਲੇ ਇਹਨਾਂ ਕੋਲ, 10 ਕਿੱਲੇ ਦੀ ਇਹ ਖੇਤੀਬਾੜੀ ਕਰਦੇ ਨੇ। ਖੇਤੀਬਾੜੀ ਦੇ ਸਾਰੇ ਸੰਦ ਘਰ ਦੇ ਨੇ ਇਹਨਾਂ ਦੇ। ਆਮਦਨ 3 ਤੋਂ 4 ਲੱਖ ਰੁਪਏ ਸਾਲਾਨਾ ਇਹਨਾਂ ਦੀ। ਇਹਨਾਂ ਨੂੰ ਲੜਕੀ ਘਰੇਲੂ ਘਰ ਸੰਭਾਲਣ ਵਾਲੀ ਚਾਹੀਦੀ ਆ ਜੀ। ਫੋਨ ਨੰਬਰ ਪਰਿਵਾਰ ਦਾ ਥੱਲੇ ਦਿੱਤਾ ਹੋਇਆ, ਤੁਸੀਂ ਹੋਰ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਬੁਆਏ, ਡੇਟ ਆਫ ਬਰਥ ਫਰਵਰੀ 1994, height 5 foot 6 inch, area Amritsar Sahib, study post graduate in computer application, Khalsa college Amritsar Sahib ਤੋਂ। ਤੇ ਕੰਮ ਇਹ ਗੌਰਮੈਂਟ ਬੈਂਕ ਵਿੱਚ EMPLOYE ਨੇ ਜੀ, ਡਿਜਿਗਨੇਸ਼ਨ ਸੀਨੀਅਰ ਅਸਿਸਟੈਂਟ ਨੇ ਤੇ ਨੋਨ ਐਲਕੋਹਲ ਪਿਓਰ ਵੈਜੀਟੇਰੀਅਨ ਨੇ ਜੀ ਇਹ। ਮਦਰ ਗੌਰਮੈਂਟ EMPLOYE ਨੇ ਐਜੂਕੇਸ਼ਨ ਡਿਪਾਰਟਮੈਂਟ ਵਿੱਚ, ਫਾਦਰ ਐਕਸਪਾਇਰ ਨੇ ਜੀ ਇਹਨਾਂ ਦੇ, ਸਬ ਇੰਸਪੈਕਟਰ ਇਨ ਪੰਜਾਬ ਪੁਲਿਸ ਵਿੱਚ ਸੀ ਉਹ। ਵਨ ਯੰਗਰ ਸਿਸਟਰ ਇਹਨਾਂ ਦੀ ਗ੍ਰੈਜੂਏਸ਼ਨ ਜੀ ਕੀਤੀ ਹੋਈ ਆ ਉਹਨਾਂ ਦੀ। ਤੇ ਇਹਨਾਂ ਕੋਲ 3 ਕਿੱਲੇ ਜ਼ਮੀਨ ਆ ਤੇ ਐਂਡ ਇਹਨਾਂ ਦੀ retail income from urban property ਹੈ ਇਹਨਾਂ ਕੋਲ। ਵੈਲ ਐਜੂਕੇਟਡ ਫੈਮਿਲੀ ਆ ਜੀ। ਇਹਨਾਂ ਨੂੰ ਲੜਕੀ ਵਧੀਆ ਸੁਭਾਅ ਦੀ, ਵਧੀਆ ਪਰਿਵਾਰ ਦੀ, ਸਰਕਾਰੀ ਨੌਕਰੀ ਵਾਲੀ ਚਾਹੀਦੀ ਆ ਜੀ। ਵਿਆਹ ਸਿੰਪਲ ਕਰਨਾ ਹੈ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਫੋਨ ਨੰਬਰ ਪਰਿਵਾਰ ਦਾ ਥੱਲੇ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਦਿਲਪ੍ਰੀਤ ਸਿੰਘ ਚਹਿਲ, ਕਾਸਟ ਜੱਟ ਸਿੱਖ, ਕੱਦ 5 ਫੁੱਟ 11 ਇੰਚ, ਪੜ੍ਹਾਈ Diploma in Electronics and Communication, BTech Electrical ਇਹਨਾਂ ਦੀ ਕਰੀ ਹੋਈ ਹੈ ਜੀ ਤੇ ਹੁਣ ਇਹ ਮੋਹਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਨੇ ਜੀ। ਜ਼ਮੀਨ ਇਹਨਾਂ ਕੋਲ 6.5 ਕਿੱਲੇ ਆ। ਇੱਕ ਸਿਸਟਰ ਇਹਨਾਂ ਦੀ ਆਸਟ੍ਰੇਲੀਆ ਸਿਟੀਜ਼ਨ ਨੇ, ਇੱਕ ਸਿਸਟਰ ਪੰਜਾਬ ਵਿੱਚ ਨੇ, ਇੱਕ ਬ੍ਰਦਰ ਇਹਨਾਂ ਦਾ ਪੁਰਤਗਾਲ ਵਿੱਚ ਪੀਆਰ ਆ। ਮਾਤਾ ਹਾਊਸ ਵਾਈਫ ਨੇ ਇਹਨਾਂ ਦੇ, ਪਿਤਾ ਰਿਟਾਇਰ ਨੇ, ਉਹਨਾਂ ਨੂੰ 60,000 ਪੈਨਸ਼ਨ ਮਹੀਨਾ ਆਉਂਦੀ ਆ ਜੀ। ਇਹਨਾਂ ਨੂੰ ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਨਰਮ ਸੁਭਾਅ ਵਾਲੀ, ਵਧੀਆ ਪਰਿਵਾਰ ਦੀ ਚਾਹੀਦੀ ਆ ਜੀ। ਫੋਨ ਨੰਬਰ ਪਰਿਵਾਰ ਦਾ ਥੱਲੇ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ, ਪੜ੍ਹਾਈ ਪਲੱਸ 2 ਮਕੈਨੀਕਲ ਇੰਜੀਨੀਅਰ, ਜਨਮ 30/11/1992, ਕੱਦ 6 ਫੁੱਟ, ਵਧੀਆ ਜ਼ਮੀਨ ਆ, ਸ਼ਹਿਰੀ ਪ੍ਰਾਪਰਟੀ ਆ, ਵਧੀਆ ਘਰ ਆ, ਕੰਮ ਆਪਣਾ ਬਿਜ਼ਨਸ ਆ ਇਹਨਾਂ ਦਾ, ਗੋਤ ਦਿਓਲ ਆ ਜੀ, ਕਾਸਟ ਇਹਨਾਂ ਦੀ ਜੱਟ ਸਿੱਖ ਆ। ਲੜਕਾ ਮੰਗਲੀਕ ਹੈ ਜੀ, ਲੜਕਾ ਤਲਾਕਸ਼ੁਦਾ ਵੀ ਹੈ। ਇਹਨਾਂ ਨੂੰ ਪੜ੍ਹੀ ਲਿਖੀ, ਸੁੰਦਰ, ਮੰਗਲੀਕ ਲੜਕੀ ਚਾਹੀਦੀ ਹੈ ਜੀ। ਫੋਨ ਨੰਬਰ ਪਰਿਵਾਰ ਦਾ ਥੱਲੇ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਨਾਮ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪਲਵਿੰਦਰ ਸਿੰਘ, ਪਿਤਾ ਜਸਵਿੰਦਰ ਸਿੰਘ, ਪਤਾ ਫਿਰੋਜ਼ਪੁਰ, ਉਮਰ 20, ਸੌਰੀ ਜੀ, ਉਮਰ 2/10/1994, ਕਾਸਟ ਜੱਟ ਸਿੱਖ, ਗੋਤ ਸਰਾਂ, ਕੱਦ 5 ਫੁੱਟ 8 ਇੰਚ, ਪੜ੍ਹਾਈ ਬੀਏ। ਭੈਣ ਇੱਕ ਕੈਨੇਡਾ ਪੀਆਰ ਨੇ ਜੀ ਇਹਨਾਂ ਦੇ, ਭਰਾ ਇੱਕ ਕੈਨੇਡਾ ਪੀਆਰ ਨੇ ਉਹ ਵੀ। ਕੰਮ 5 ਕਿੱਲੇ ਜ਼ਮੀਨ ਆ ਜੀ ਇਹਨਾਂ ਕੋਲ, ਖੇਤੀਬਾੜੀ ਦਾ ਇਹ ਕੰਮ ਕਰਦੇ ਨੇ। ਮੰਗ ਕੁੜੀ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਪਰਿਵਾਰ ਦਾ ਨੰਬਰ ਥੱਲੇ ਦਿੱਤਾ ਗਿਆ, ਤੁਸੀਂ ਹੋਰ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇੰਦਰਜੀਤ ਸਿੰਘ, ਪਿਤਾ ਜੁਝਾਰ ਸਿੰਘ, ਪਿੰਡ ਬਖਤੜੀ, ਜ਼ਿਲ੍ਹਾ ਸੰਗਰੂਰ, ਕੱਦ 6 ਫੁੱਟ 2 ਇੰਚ, ਪੜ੍ਹਾਈ ਬੀਏ, 6.5 ਬੈਂਡ ਨੇ ਇਹਨਾਂ ਕੋਲ, ਜ਼ਮੀਨ 6 ਕਿੱਲੇ ਆਉਂਦੀ ਆ, ਵਧੀਆ ਕੋਠੀ ਆ, ਦੋ ਟਰੈਕਟਰ, ਖੇਤੀ ਦਾ ਸਾਰਾ ਸਮਾਨ ਆ। ਕੋਈ ਭੈਣ ਭਰਾ ਨਹੀਂ, ਸਾਰਾ ਪਰਿਵਾਰ ਅੰਮ੍ਰਿਤਧਾਰੀ ਆ ਜੀ। ਇਹਨਾਂ ਨੂੰ ਲੜਕੀ ਆਸਟ੍ਰੇਲੀਆ, ਅਮਰੀਕਾ, ਨਿਊਜ਼ੀਲੈਂਡ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਚਾਹੀਦੀ ਆ ਜੀ ਤੇ ਜਾਂ ਲੜਕੀ ਸਰਕਾਰੀ ਜੌਬ ਕਰਦੀ ਹੋਵੇ। ਫੋਨ ਨੰਬਰ ਪਰਿਵਾਰ ਦਾ ਥੱਲੇ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿਮਰਨਜੀਤ ਸਿੰਘ, ਫਾਦਰ ਇਹਨਾਂ ਦੇ ਵਰਕਿੰਗ ਨੇ, ਮਦਰ ਹਾਊਸ ਵਾਈਫ ਨੇ। ਡੇਟ ਆਫ ਬਰਥ ਇਹਨਾਂ ਦੀ 30/11/1996, ਹਾਈਟ 5 ਫੁੱਟ 6 ਇੰਚ, ਸਿੰਗਲ ਚਾਈਲਡ ਹੈ ਜੀ ਇਹ, ਕਾਸਟ ਸੈਣੀ ਸਿੱਖ, ਗੋਤਰ ਇਹਨਾਂ ਦਾ ਧਰਮਿਤ। ਐਜੂਕੇਸ਼ਨ ਇਹਨਾਂ ਦੀ BA ਇਨ ਮਕੈਨੀਕਲ ਚੰਡੀਗੜ੍ਹ ਯੂਨੀਵਰਸਿਟੀ ਤੋਂ ਇਹਨਾਂ ਨੇ ਐਨੀਬੋਸ਼ ਸਰਟੀਫਾਈਡ ਕੀਤਾ ਹੋਇਆ ਜੀ। ਜੋਬ ਇਹ HSE engineer in TUV ਨਾਰਡ ਇੰਡੀਆ ਸੂਰਤ ਵਿੱਚ ਕਰ ਰਹੇ ਨੇ ਜੀ। ਸੈਲਰੀ 7,50,000 ਹੈ ਇਹਨਾਂ ਦੀ। ਕੰਟੈਕਟ ਨੰਬਰ ਥੱਲੇ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਗੱਲਬਾਤ ਸਿੱਧੀ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲਖਵਿੰਦਰ ਸਿੰਘ, ਪਿਤਾ ਗੁਰਮੇਜ ਸਿੰਘ, ਸ਼ਹਿਰ ਫਿਰੋਜ਼ਪੁਰ, ਜਨਮ 24/7/1997, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਬਾਹਲੇ, ਜ਼ਮੀਨ 3-3 ਕਿੱਲੇ, ਟੋਟਲ 6 ਕਿੱਲੇ ਇਹਨਾਂ ਕੋਲ। ਪੜ੍ਹਾਈ ਪਲੱਸ 2 ਆ। ਭਰਾ ਇੱਕ ਮੈਰਿਡ ਆ ਜੀ, ਇੱਕ ਭੈਣ ਉਹ ਵੀ ਮੈਰਿਡ ਨੇ। ਕੰਮ ਮਕੈਨੀਕਲ, ਪਿਤਾ ਖੇਤੀਬਾੜੀ ਕਰਦੇ ਨੇ। ਲੜਕਾ 2016 ਤੋਂ 2020 ਵਿੱਚ ਦੁਬਈ ਵਿੱਚ ਸੀ ਜੀ। 2020 ਤੋਂ 22 ਤੱਕ ਪੰਜਾਬ ਵਿੱਚ, 2022 ਤੋਂ 24 ਤੱਕ ਹੁਣ ਲੜਕਾ ਸਾਊਦੀ ਅਰਬ ਵਿੱਚ ਆ ਜੀ। ਮੰਗ ਕੋਈ ਨਹੀਂ, ਕੁੜੀ ਸੋਹਣੀ ਸੁਨੱਖੀ ਹੈ ਤੇ ਵਧੀਆ ਪਰਿਵਾਰ ਦੀ ਚਾਹੀਦੀ ਹੈ ਜੀ। ਫੋਨ ਨੰਬਰ ਪਰਿਵਾਰ ਦਾ ਥੱਲੇ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੁਲਵਿੰਦਰ ਸਿੰਘ, ਪਿੰਡ ਬਾਮ, ਜ਼ਿਲ੍ਹਾ ਮੁਕਤਸਰ ਸਾਹਿਬ, ਤਹਿਸੀਲ ਮਲੋਟ, ਕੱਦ 5 ਫੁੱਟ 7 ਇੰਚ, ਪੜ੍ਹਾਈ ਪਲੱਸ 2 ਪਾਸ ਨੇ ਜੀ ਇਹ। ਜਨਮ ਤਰੀਕ 21/8/1990 ਇਹਨਾਂ ਦੀ। ਜ਼ਮੀਨ 8 ਕਿੱਲੇ ਆਉਂਦੀ ਹੈ ਇਹਨਾਂ ਨੂੰ। ਗੋਤ ਸਿੱਧੂ ਬਰਾੜ ਆ ਜੀ ਇਹਨਾਂ ਦਾ। ਕੰਮ ਖੇਤੀਬਾੜੀ। ਇਹਨਾਂ ਨੂੰ ਜੱਟ ਸਿੱਖ ਘਰੇਲੂ ਕੁੜੀ ਚਾਹੀਦੀ ਹੈ ਜੀ। ਫੋਨ ਨੰਬਰ ਪਰਿਵਾਰ ਦਾ ਥੱਲੇ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਇਹ ਸਨ ਅੱਜ ਦੇ ਕੁਝ ਰਿਸ਼ਤੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਤੁਹਾਡੇ ਲਈ ਅਸੀਂ ਜ਼ਿਆਦਾ ਤੋਂ ਜ਼ਿਆਦਾ ਰਿਸ਼ਤੇ ਦੀਆਂ ਵੀਡੀਓ ਲੈ ਕੇ ਆ ਸਕੀਏ। ਤੇ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਈ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਅਸੀਂ ਫੀਸ ਇੱਕ ਵਾਰ ਲੈਂਦੇ ਹਾਂ ਜੀ, ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਅਸੀਂ ਐਡ ਨੂੰ ਵਾਰ-ਵਾਰ ਰਿਪੀਟ ਕਰਦੇ ਹਾਂ ਤੇ ਫਿਰ ਫ੍ਰੀ ਐਡ ਲਗਾਉਂਦੇ ਹਾਂ। ਤੇ ਲੜਕੀਆਂ ਦੀ ਐਡ ਅਸੀਂ ਬਿਲਕੁਲ ਫ੍ਰੀ ਲਗਾਉਂਦੇ ਹਾਂ ਜੀ, ਤੇ ਲੜਕੇ ਦੀ ਐਡ ਲਗਾਉਣ ਲਈ